ਹਲਕਾ ਫਤਿਹਗੜ੍ਹ ਚੂੜੀਆਂ 'ਚ ਪਿਛਲੇ ਕਾਫੀ ਸਮੇਂ ਤੋਂ ਸਰਕਾਰੀ ਕਣਕ ਨੂੰ ਲੈ ਕੇ ਜੋ ਕਾਲਾਬਾਜ਼ਾਰੀ ਹੁੰਦੀ ਸੀ, ਉਸ ਦੀਆਂ ਕਾਫੀ ਚਰਚਾਵਾਂ ਸਨ। ਉਸ ਨੂੰ ਲੈ ਕੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੰਗਠਨ ਦਲਜੀਤ ਸਿੰਘ ਲੱਕੀ ਅਤੇ ਇਸ ਦੇ ਨਾਲ ਉਹਨਾਂ ਦੇ ਸਾਥੀ ਸਾਬਕਾ ਸਰਪੰਚ ਜਸਪਾਲ ਸਿੰਘ ਲੰਗਰਵਾਲ ਵੱਲੋਂ, ਉਹਨਾਂ ਦੀ ਟੀਮ ਵੱਲੋਂ ਇੱਕ ਖੁਫੀਆ ਐਕਸ਼ਨ ਕਰਦੇ ਹੋਏ ਇੱਕ ਫਤਿਹਗੜ੍ਹ ਚੂੜੀਆਂ ਦੇ ਡੇਰਾ ਰੋਡ ਤੋਂ ਪ੍ਰਾਈਵੇਟ ਗੋਦਾਮ ਵਿੱਚੋਂ ਸਰਕਾਰੀ ਕਣਕ ਦੀ ਲੋਡ ਗੱਡੀ ਜਿਹੜੀ ਆ ਉਹ ਪੁਲਿਸ ਨੂੰ ਫੜਵਾਈ ਹੈ ਅਤੇ ਉਹ ਇਸ ਵੇਲੇ ਗੱਡੀ ਜਿਹੜੀ ਆ ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਵਿਖੇ ਬੀਤੀ ਰਾਤ ਜੋ ਫੜਾਈ ਹੈ, ਇੱਥੇ ਲੱਗੀ ਹੋਈ ਹੈ ਅਤੇ ਪੁਲਿਸ ਨੇ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਵਿਰੁੱਧ ਮਾਮਲਾ ਵੀ ਦਰਜ ਕੀਤਾ ਅਤੇ ਪੁਲਿਸ ਨੇ ਗੱਡੀ ਜੋ ਪ੍ਰਾਈਵੇਟ ਗੋਦਾਮ ਵਿੱਚ ਲੱਗੀ ਸੀ, ਉਸ ਵਿਰੁੱਧ ਕਾਰਵਾਈ ਕਰਦਿਆਂ ਉਸ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਦੂਸਰਾ ਇੱਕ ਸ਼ਿਸ਼ਰੇਵਾਲ ਦਾ ਡਿਪੂ ਹੋਲਡਰ ਆ, ਉਹ ਅਜੇ ਤੱਕ ਫਰਾਰ ਹੈ। ਗੱਲਬਾਤ ਕਰਦੇ ਹਾਂ ਦਲਜੀਤ ਸਿੰਘ ਲੱਕੀ, ਜਸਪਾਲ ਸਿੰਘ ਲੰਗਰਵਾਲ ਅਤੇ ਪੁਲਿਸ ਅਧਿਕਾਰੀ। ਤੁਹਾਡੇ ਵੱਲੋਂ ਪੁਲਿਸ ਸਟੇਸ਼ਨ ਪਹੁੰਚੇ ਹੋ ਆਪ, ਪਿੱਛੇ ਇੱਕ ਗੱਡੀ ਹੈ ਕਣਕ ਨਾਲ, ਸਰਕਾਰੀ ਕਣਕ ਨਾਲ ਭਰੀ, ਕੀ ਇਹ ਸਾਰਾ ਮਾਮਲਾ ਹੈ?
ਹਾਂਜੀ, ਅੱਜ ਜੀ ਅਸੀਂ ਫਤਿਹਗੜ੍ਹ ਚੂੜੀਆਂ 'ਚ ਕਾਫੀ ਦੇਰ ਦਾ ਰੌਲਾ ਪਾਉਂਦੇ ਆ ਰਹੇ ਸੀਗੇ ਵੀ ਗਰੀਬਾਂ ਦੀ ਜਿਹੜੀ ਕਣਕ ਵੰਡਦੇ ਆਪਾਂ ਘਰਾਂ ਦੇ ਵਿੱਚ, ਮਤਲਬ ਸਰਕਾਰੀ ਕਣਕ ਜਿਹੜੀ ਆਉਂਦੀ ਆ, ਅਸੀਂ ਕਾਫੀ ਦੇਰ ਦਾ ਕਹਿੰਦੇ ਹੁੰਦੇ ਆ ਵੀ ਬੜਾ ਤਕੜਾ ਘੁਟਾਲਾ ਚੱਲਣ ਡਿਆ। ਅੱਜ ਅਸੀਂ ਮੌਕੇ ਦੇ ਉੱਤੇ ਹੀ ਆਪਣਾ ਇੱਕ ਖਾਲਸਾ ਕੇਅਰ ਹਸਪੀਟਲ ਹੈ, ਉਹਦੇ ਲਾਗੇ ਇੱਕ ਘਰ ਆ, ਉਹਦੇ ਵਿੱਚ ਜਿਹੜੀ ਗਰੀਬਾਂ ਨੂੰ ਕਣਕ ਵੰਡੀ ਜਾਂਦੀ ਆ, ਉਹਦੇ ਕਰੀਬ 80 ਤੋੜੇ ਆ ਗੱਡੀ ਪਿੱਛੇ ਲੱਗੀ ਆ, ਨੰਬਰ ਤੁਸੀਂ ਦੇਖ ਸਕਦੇ ਹੋ। ਇਹਨੂੰ ਮੌਕੇ ਦੇ ਉੱਤੇ ਹੀ ਐਸਐਚਓ ਫਤਿਹਗੜ੍ਹ ਚੂੜੀਆਂ ਨੇ ਜਾ ਕੇ ਮੌਕੇ ਦੇ ਉੱਤੇ ਫੜਿਆ ਵਾ। ਔਰ ਬਾਕੀ ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਹੋ ਗਈ ਆ, ਕਿਉਂਕਿ ਬਿਲਕੁਲ ਸਾਬਤ ਆ, ਨਾ ਇਹਨਾਂ ਕੋਲ ਕੋਈ ਗੇਟ ਪਾਸ ਆ, ਨਾ ਕੋਈ ਇਹਨਾਂ ਕੋਲ ਬਿਲਟੀ ਆ ਕੋਈ। ਇਹ ਬਿਲਕੁਲ ਹੀ ਜਿਹੜੀ ਗਰੀਬ ਲੋਕਾਂ ਦੀ ਕਣਕ ਆ, ਇਹ 2 ਨੰਬਰ 'ਚ ਵੇਚੀ ਜਾਣੀ ਸੀ। ਇਹਦੇ ਵਿੱਚ ਜਿੰਨੇ ਵੀ ਮੁਲਾਜ਼ਮ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਇੰਸਪੈਕਟਰ ਲੱਗੇ ਹੋਏ ਆ, ਐਫਐਸਓ ਆ, ਇਹ ਸਾਰੇ ਰਲੇ ਹੋਏ ਆ। ਬੜੀ ਦੇਰ ਦੇ ਆਪਾਂ ਕਹਿੰਦੇ ਹੁੰਦੇ ਆ ਵੀ ਆਹ ਪਿੰਡ 'ਚ ਘੱਟ ਦਿੱਤੀ ਜਾਂਦੀ ਕਣਕ, ਇੱਥੇ ਆਹ ਪ੍ਰੋਬਲਮ ਆ, ਕੋਈ ਧਿਆਨ ਨਹੀਂ ਦਿੰਦੇ। ਮੇਰੀ ਇਹ ਮੰਗ ਆ ਪ੍ਰਸ਼ਾਸਨ ਕੋ ਕਿ ਜਿੰਨੇ ਵੀ ਮੁਲਾਜ਼ਮ ਇੱਥੇ ਆ, ਹਰਮੀਤ ਸਿੰਘ ਆ, ਇੱਕ ਹੋਰ ਆ, ਸੁਮੀਤ ਆ, ਕੀ ਨਾਂ ਉਹਨਾਂ ਦਾ, ਇੱਕ ਐਫਐਸਓ ਆ ਅਮਰਜੀਤ, ਬੜੀ ਵਾਰੀ ਫੋਨ ਕਰ ਚੁੱਕੇ ਆ, ਕਈ ਵਾਰੀ ਤੇ ਫੋਨ ਨਹੀਂ ਚੁੱਕਦੇ।
ਤੇ ਬਹੁਤੀ ਵਾਰ ਟਾਲ ਦਿੰਦੇ ਆ ਵੀ ਆਹ ਗੱਲ ਹੋ ਗਈ ਇਦਾਂ। ਪਰ ਅਸੀਂ ਜਿਹੜੇ ਜਿੰਨੇ ਵੀ ਸਾਡੇ ਵਲੰਟੀਅਰ ਆ, ਅਸੀਂ ਲੋਕਾਂ ਦੇ ਨਾਲ ਇਹ ਧੱਕਾ ਨਹੀਂ ਹੋਣ ਦੇਣਾ। ਜੋ ਲੋਕਾਂ ਦੀ ਸਰਕਾਰ ਸਹੂਲਤਾਂ ਦੇ ਰਹੀ ਆ, ਉਹ ਸਾਡਾ ਫਰਜ਼ ਆ ਵੀ ਅਸੀਂ ਸਾਰੇ ਹੀ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਾਉਣੀ ਆ, ਕਿਉਂਕਿ ਸੀਐਮ ਸਾਹਿਬ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਇੱਕ ਸਾਫ਼ ਸੁਥਰੀ ਇਮਾਨਦਾਰ ਸਰਕਾਰ ਆ। ਉਹਦੇ ਵਿੱਚ ਜਿਹੜਾ ਕੋਈ ਵੀ ਘੁਟਾਲਾ ਆਪਾਂ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਫਤਿਹਗੜ ਚੂੜੀਆਂ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਮੋਹਤਬਰ ਨੇ, ਉਹਨਾਂ ਨੂੰ ਸਾਰਿਆਂ ਨੂੰ ਹੀ ਦੱਸਿਆ ਕਿ ਕਿਤੇ ਵੀ ਕੋਈ ਦੋ ਨੰਬਰ ਦਾ ਕੰਮ ਹੁੰਦਾ, ਸਾਨੂੰ ਸੱਦੋ, ਰਾਤ ਦਿਨ ਅਸੀਂ ਹਾਜ਼ਰ ਹਾਂ। ਕਿਉਂਕਿ ਕੋਈ ਵੀ ਚੀਜ਼ ਜਿਹੜੀ ਆ, ਆਪਾਂ ਜਿਹੜੀ ਇਹ ਲੋਕਾਂ ਕੋਲ ਜੇ ਸਰਕਾਰ ਸਹੂਲਤ ਦੇ ਰਹੀ ਆ, ਉਹ ਲੋਕਾਂ ਨੂੰ ਮਿਲਣੀ ਚਾਹੀਦੀ ਆ। ਇਹਦੇ ਵਿੱਚ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਸਾਡੇ ਲੋਕ ਸਭਾ ਇੰਚਾਰਜ ਰਾਜੀਵ ਸ਼ਰਮਾ ਜੀ, ਉਹ ਸਾਰਿਆਂ ਨੇ ਇਹ ਹਦਾਇਤਾਂ ਕੀਤੀਆਂ ਆਪਣੇ ਵਰਕਰਾਂ ਨੂੰ। ਸਰਪੰਚ ਸਾਹਿਬ ਆ, ਇਹਨਾਂ ਦੀ ਡਿਊਟੀ ਵੀ ਲਗਾਈ ਹੋਈ ਆ ਕਿ ਜੇ ਵੀ ਕਿਸੇ ਪਿੰਡ ਦੇ ਵਿੱਚ ਕਿਤੇ ਕੋਈ ਘੱਟ ਦਿੱਤੀ ਜਾਂਦੀ ਕਣਕ, ਕਿਤੇ ਕੋਈ ਪ੍ਰੋਬਲਮ ਆਉਂਦੀ ਆ, ਔਰ ਤੁਸੀਂ ਜਾ ਕੇ ਉਹ ਦੇਖਣਾ ਵਾ। ਔਰ ਕਾਫੀ ਰੌਲਾ ਬੜਾ ਵਾ, ਪਰ ਹੁਣ ਇਹ ਆ ਵੀ ਹੁਣ ਦੇਖਣਾ ਵਾ ਕਿ ਐਸਐਚਓ ਸਾਹਿਬ ਨੂੰ ਦੱਸ ਦਿੱਤਾ, ਮੌਕੇ ਦੇ ਉੱਤੇ ਸਬੂਤ ਦੇ ਨਾਲ 80 ਦੇ ਕਰੀਬ ਤੋੜੇ ਜਿਹੜੇ ਆ ਉਹ ਫੜ ਲਏ ਆ। ਬਾਕੀ ਜਿਹੜਾ ਉਹਦੇ ਘਰ ਦੇ ਵਿੱਚ ਬੰਦੇ ਦੇ ਗਡਾਊਨ ਆ, ਉਹਦੇ ਵਾਸਤੇ ਵੀ ਆਪਾਂ ਕਹਿ ਰਹੇ ਆ ਮਹਿਕਮੇ ਨੂੰ ਨਾਲ ਲੈ ਕੇ ਉਹ ਚੈੱਕ ਕੀਤਾ ਜਾਊਗਾ ਕਿ ਉੱਥੇ ਕੀ ਕੁਝ ਆ।
ਪ੍ਰਧਾਨ ਜੀ, ਡਰਾਈਵਰ?
ਡਰਾਈਵਰ ਵੀ ਫੜ ਲਿਆ ਵਾ, ਗੱਡੀ ਵੀ, ਮਾਲਕ ਵੀ ਗੱਡੀ ਦਾ ਉਹੀ ਆ।
ਕਿੱਥੋਂ ਕਣਕ ਲਿਆਂਦੀ ਗਈ ਹੈ?
ਇਹ ਕਣਕ ਦੱਸ ਰਿਹਾ ਜੀ ਕਿ ਮੈਨੂੰ ਕੋਈ ਵਿਜੇ ਕੋਈ ਨਿੱਕੋਸਰਾਂ ਤੋਂ ਲਿਆਂਦੀ ਆ ਤੇ ਕੋਈ ਵਿਜੇ ਇੰਸਪੈਕਟਰ ਆ, ਉਹਨੇ ਲਦਾਈ ਸੀਗੀ। ਤੇ ਬਾਕੀ ਇਹਨਾਂ ਨੇ ਇਹ ਵੀ ਸਾਹਮਣੇ ਸਾਬਤ ਆ ਵੀ ਇਹਨਾਂ ਵੇਚਣੀ ਸੀ ਕਣਕ ਇਹ।
ਇਹ ਦੇਖੋ ਹੈਗਾ, ਇਸ ਕੋਲ ਗੇਟ ਪਾਸ ਹੈਗਾ?
ਕੋਈ ਗੇਟ ਪਾਸ ਨਹੀਂ ਹੈ ਜੀ, ਕੋਈ ਕੁਛ ਨਹੀਂਗਾ। ਇਹ ਮੌਕੇ ਦੇ ਉੱਤੇ ਇਹਨੂੰ ਫੜਿਆ ਵਾ। ਹੁਣ ਜਿਹੜੇ ਘਰ ਦੇ
ਬੁਲਾਇਆ ਗਿਆ ਕਾਰਵਾਈ ਵਾਸਤੇ, ਪੁਲਿਸ ਦੀ ਕੀ ਕਾਰਵਾਈ ਹੋਈ ਹੈ?
ਪੁਲਿਸ ਨੇ ਐਸਐਚਓ ਸਾਹਿਬ ਉਸੇ ਵੇਲੇ ਹੀ ਆਏ ਨੇ, ਉਹ ਐਸਐਚਓ ਸਾਹਿਬ ਨੇ ਵੈਰੀਫਾਈ ਕੀਤਾ ਸਾਰਾ ਔਰ ਕਰਕੇ ਬਣਦੀ ਜਿਹੜੀ ਉਹ ਕਾਰਵਾਈ ਕਰ ਰਹੇ ਆ। ਔਰ ਬਾਕੀ ਦੇਖਦੇ ਆ ਵੀ ਅਗਾੜੀ ਇਹਨਾਂ ਦੇ ਵਿੱਚੋਂ ਹੋਰ ਕੀ ਲੱਭਦਾ।
ਕਣਕ ਫੜੀ ਆ, ਕੀ ਆ ਸਾਰਾ ਮਾਮਲਾ ਜੀ?
ਮੈਂ ਸਰਕਾਰ ਦੇ ਔਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਸਾਨੂੰ ਕਈ ਦਿਨਾਂ ਤੋਂ ਗੁਪਤ ਤੌਰ ਸੂਚਨਾ ਮਿਲ ਰਹੀਆਂ ਸੀ, ਲਿਖਤੀ ਵੀ, ਜ਼ਬਾਨੀ ਵੀ, ਸਭ ਸੂਚਨਾ ਮਿਲ ਰਹੀਆਂ ਸੀ। ਕਣਕ ਦਾ ਬਹੁਤ ਵੱਡੇ ਪੱਧਰ ਤੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਇੰਸਪੈਕਟਰ, ਡਿਪੂ ਹੋਲਡਰ ਔਰ ਕੁਝ ਸਿਆਸੀ ਲੋਕ ਵੀ ਵਿੱਚ ਰਲ ਕੇ ਇਹ ਗਲਤ ਕੰਮ ਕਰ ਰਹੇ ਹੈ। ਜਦੋਂ ਕਿ ਅਸੀਂ ਪਿਛਲੇ 2 ਸਾਲ ਤੋਂ ਵੀ ਦੋ ਤਿੰਨ ਗੱਡੀਆਂ ਫੜੀਆਂ, ਲੇਕਿਨ ਸਾਡੇ ਕਹਿਣੇ ਤੇ ਕੋਈ ਨਾ ਪ੍ਰਸ਼ਾਸਨ ਲੱਗਿਆ, ਨਾ ਕਿਸੇ ਨੇ ਸਾਡੀ ਪਾਰਟੀ 'ਚ ਗੱਲ ਸੁਣੀ। ਸੋ ਅਸੀਂ ਇਸ ਚੀਜ਼ ਨੂੰ ਵਰਕ ਧਿਆਨ ਵਿੱਚ ਧਿਆਨ ਕਰਦਿਆਂ ਹੋਇਆਂ ਇਸ ਕੰਮ ਨੂੰ ਫੜਨ ਵਾਸਤੇ ਅਸੀਂ ਤਿੰਨ ਜਣੇ ਸਵੇਰ ਦੇ 8 ਵਜੇ ਦੇ ਲੱਗੇ ਹੋਏ ਸੀ। ਇੱਕ ਮੈਂ, ਸਰਪੰਚ ਜਸਪਾਲ ਸਿੰਘ ਲੰਗਰਵਾਲ, ਸਰਪੰਚ ਸੁੰਡਲ ਲਵਦੀਪ ਔਰ ਰਾਣਾ ਸੁੰਡਲ, ਅਸੀਂ ਤਿੰਨ ਜਣੇ ਸਵੇਰ ਦੇ ਇਸ ਗੱਡੀ ਦੇ ਮਗਰ ਲੱਗੇ ਹੋਏ ਸੀ। ਜਦੋਂ ਕਿ ਸਾਨੂੰ ਸ਼ਾਮੀ ਕੋਈ ਤਕਰੀਬਨ 7 ਵਜੇ ਇਹ ਕਾਮਯਾਬੀ ਮਿਲੀ ਆ। ਅਸੀਂ ਗੇਟ ਦੇ ਅੰਦਰ ਗੱਡੀ ਵੜਦੀ ਦੇਖੀ ਔਰ ਆਪਣੇ ਸੀਨੀਅਰ ਕਮਾਂਡਰਾਂ ਨੂੰ, ਆਪਣੇ ਸੀਨੀਅਰ ਅਹੁਦੇਦਾਰਾਂ ਨੂੰ ਦੱਸਿਆ।
ਜੋ ਕਿ ਮੌਕੇ ਤੇ ਆਏ, ਉਹਨਾਂ ਆਣ ਕੇ ਪੁਲਿਸ ਨੂੰ ਬੁਲਾਇਆ। ਪੁਲਿਸ ਨੇ ਆਣ ਕੇ ਗੱਡੀ ਚੈੱਕ ਕੀਤੀ, ਜੋ ਕਿ ਗੱਡੀ ਬਿਲਕੁਲ ਨਜਾਇਜ਼ ਪਾਈ ਗਈ ਹੈ ਔਰ ਪੁਲਿਸ ਥਾਣੇ ਲਿਆਂਦੀ ਗਈ ਹੈ। ਜਦੋਂ ਕਿ ਇਹ ਮੈਂ ਜੋਬਨ ਰੰਧਾਵਾ ਜੀ ਦੀ ਦਿੱਤੀ ਹੋਈ ਡਿਊਟੀ ਕਰ ਰਿਹਾ ਹਾਂ, ਲੱਕੀ ਜੀ ਦੀ, ਆਪਣੇ ਰਜੀਵ ਸ਼ਰਮਾ ਜੀ ਦੀ। ਜਦੋਂ ਦੀ ਮੈਨੂੰ ਡਿਊਟੀ ਮਿਲੀ ਹੈ, ਮੈਂ ਇਹਨਾਂ ਨੂੰ, ਇੰਸਪੈਕਟਰਾਂ ਨੂੰ ਇੱਕ ਗਰੁੱਪ ਬਣਾਇਆ ਹੋਇਆ, ਜਿਨ੍ਹਾਂ ਨੂੰ ਮੈਂ ਕਿਹਾ ਹੋਇਆ ਵੀ ਜਦੋਂ ਗੱਡੀ ਕਿਸੇ ਸਟੋਰ ਤੋਂ ਨਿਕਲਦੀ ਆ, ਸਾਨੂੰ ਗੱਡੀ ਨੰਬਰ, ਗੇਟ ਪਾਸ ਦਿੱਤਾ ਜਾਵੇ ਔਰ ਜਗ੍ਹਾ ਦੱਸੀ ਜਾਵੇ ਵੀ ਕਿਸ ਜਗ੍ਹਾ ਤੇ ਜਾ ਕੇ ਵੰਡਣੀ ਆ। ਔਰ ਡੀਪੂ ਹੋਲਡਰ ਆਪਣੀਆਂ ਮਨਮਾਨੀਆਂ ਕਰਦੇ ਨੇ, ਉਹ ਨਹੀਂ ਰੁਕ ਰਹੇ ਅਜੇ ਵੀ। ਇੰਸਪੈਕਟਰਾਂ ਦਾ ਵੀ ਕੋਈ ਸ਼ਿਕੰਜਾ ਕੱਸਿਆ ਜਾਵੇ। ਇੰਸਪੈਕਟਰ ਬਿਲਕੁਲ ਨਾਲ ਰਲੇ ਹੋਏ ਆ। ਇੱਕ ਸਾਡੇ ਪਾਰੋਵਾਲ ਦਾ ਡੀਪੂ ਹੋਲਡਰ ਹੈ ਗੁਰਵਿੰਦਰ ਸਿੰਘ, ਸਾਡੇ ਕੋਲੋਂ 5 ਸਾਲ ਤੋਂ ਉਹੀ ਕੰਮ ਕਰ ਰਿਹਾ ਆ, ਸਾਰਾ ਗਲਤ ਕੰਮ ਉਹੀ ਕਰਵਾ ਰਿਹਾ ਮਹਿਕਮੇ ਕੋਲੋਂ।
ਫਿਰ ਸਰਕਾਰ ਤੁਹਾਡੀ, ਫਿਰ ਤੁਹਾਡੀ ਸੁਣਵਾਈ ਹੈ ਨਹੀਂ?
ਸੁਣਵਾਈ ਸਾਡੀ ਹੈਗੀ ਆ, ਲੇਕਿਨ ਸਾਨੂੰ ਜੋ ਭਗਵੰਤ ਮਾਨ ਜੀ ਦੇ ਹੁਕਮ ਨੇ ਨਾ ਵੀ ਜੋ ਵੀ ਚੋਰੀ ਦਾ ਕੰਮ ਆ, ਉਹ ਸਾਨੂੰ ਪ੍ਰੈਕਟੀਕਲ ਫੜ ਕੇ ਦਿਓ, ਉਹ ਨਹੀਂ ਬਖਸ਼ਿਆ ਜਾਵੇਗਾ। ਸੋ ਅਸੀਂ ਭਗਵੰਤ ਮਾਨ ਜੀ ਦਾ ਹੁਕਮ ਮੰਨਦੇ ਹੋਏ ਅੱਜ ਪ੍ਰੈਕਟੀਕਲ ਚੋਰੀ ਫੜ ਕੇ ਦਿੱਤੀ ਆ। ਹੁਣ ਭਗਵੰਤ ਮਾਨ ਜੀ ਦੀ ਮਰਜ਼ੀ ਆ, ਇਹਨਾਂ ਨੂੰ ਫਾਹੇ ਲਾਉਂਦਾ ਕਿ ਛੱਡਦਾ ਵਾ।
ਇਹ ਤੁਹਾਨੂੰ ਕਿੱਥੋਂ ਸੂਚਨਾ ਮਿਲੀ ਸੀ ਵੀ ਇਹ ਸਾਰੀ ਜਿਹੜਾ ਵਾ 2 ਨੰਬਰ 'ਚ ਹੋ ਰਹੀ ਹੈ?
ਅਸੀਂ ਜੀ ਸਾਰੇ ਹਲਕੇ ਦੇ ਵਿੱਚ, ਫਤਿਹਗੜ ਚੂੜੀਆਂ ਦੇ ਵਿੱਚ ਆਪਣਾ ਹਰ ਜਗ੍ਹਾ ਤੇ ਬੰਦੇ ਕਾਇਮ ਕੀਤੇ ਹੋਏ ਆ। ਹਰ ਡਿਪੂ ਜਿੱਥੇ ਗੋਦਾਮ ਇਹਨਾਂ ਦੇ ਬਣੇ ਹੋਏ ਆ, ਉੱਥੇ ਇੱਕ ਇੱਕ ਦੋ ਦੋ ਬੰਦੇ ਅਸੀਂ ਗੁਪਤ ਛੱਡੇ ਹੋਏ ਆ। ਸਾਨੂੰ ਜਦੋਂ ਤੋਂ ਸੂਚਨਾ ਮਿਲਦੀ ਆ, ਅਸੀਂ ਇਹਨਾਂ ਦਾ ਪਿੱਛਾ ਕਰਦੇ ਆਏ ਆ, ਲੇਕਿਨ ਇਹ ਚੋਰ ਬਹੁਤ ਹੀ ਤੇਜ਼ੀ ਨਾਲ ਕੰਮ ਕਰ ਰਹੇ ਹਨ, ਜਿਨ੍ਹਾਂ ਨੂੰ ਅਸੀਂ ਬੜੇ ਤਰੀਕੇ ਨਾਲ ਇਹਨਾਂ ਨੂੰ ਜਾਲ ਵਿੱਚ ਫਸਾ ਕੇ ਗੱਡੀ ਦੇ ਮਗਰ ਲਾਇਆ। ਇਹਨਾਂ ਨੂੰ ਇਹ ਪਤਾ ਨਹੀਂ ਲੱਗਾ ਵੀ ਅਸੀਂ ਇਹਨਾਂ ਦੇ ਮਗਰ ਲੱਗੇ ਹੋਏ ਆ, ਲੇਕਿਨ ਗੱਡੀ ਅੰਦਰ ਵੜਦਿਆਂ ਹੀ ਅਸੀਂ ਆਪਣੇ ਸੀਨੀਅਰ ਕਮਾਂਡਰਾਂ ਨੂੰ ਸੱਦ ਕੇ, ਅਹੁਦੇਦਾਰਾਂ ਨੂੰ ਸੱਦ ਕੇ ਗੱਡੀ ਫੜਾਈ ਆ ਔਰ ਉਹਨਾਂ ਪੁਲਿਸ ਨੂੰ ਸੂਚਿਤ ਕਰਕੇ ਗੱਡੀ ਥਾਣੇ ਵਿੱਚ ਲੈ ਆਂਦੀ ਹੈ। ਸਾਨੂੰ ਉਸ ਗੋਦਾਮ ਦੇ ਵਿੱਚ ਹੋਰ ਵੀ ਆਸ ਆ ਕਿ ਉੱਥੇ ਹਮੇਸ਼ਾ ਹੀ ਚੋਰੀ ਦਾ ਮਾਲ ਉਤਰਦਾ ਹੈ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ, ਭਗਵੰਤ ਮਾਨ ਜੀ ਕੋਲੋਂ, ਜਿਸ ਤਰ੍ਹਾਂ ਉਹ ਇਮਾਨਦਾਰੀ ਦੇ ਰਸਤੇ ਚੱਲ ਕੇ ਔਰ ਲੋਕਾਂ ਕੋਲੋਂ ਕੰਮ ਕਰਾਉਣਾ ਚਾਹੁੰਦੇ ਆ, ਮੈਂ ਉਮੀਦ ਕਰਦਾ ਹਾਂ ਭਗਵੰਤ ਮਾਨ ਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣਗੇ। ਜਿਹੜੇ ਵੀ ਸਿਆਸੀ ਲੀਡਰ ਦੀ ਵਿੱਚ ਸ਼ਹਿ ਆ, ਉਸ ਨੂੰ ਖਾਸ ਕਰਕੇ ਬਖਸ਼ਿਆ ਨਾ ਜਾਵੇ। ਜਦੋਂ ਕਿ ਪਿਛਲੇ 2 ਸਾਲ ਵੀ ਕਈ ਗੱਡੀਆਂ ਅਸੀਂ ਫੜ ਕੇ ਦੇ ਚੁੱਕੇ ਹਾਂ, ਉਹਨਾਂ ਦੀਆਂ FIRਆਂ ਔਰ ਉਹਨਾਂ ਦੇ PDF ਮੇਰੇ ਕੋਲ ਮੌਜੂਦ ਹਨ। ਮੈਂ ਜਦੋਂ ਚਾਹੋ ਉਹਨੂੰ ਪੇਸ਼ ਕਰ ਸਕਦਾ ਹਾਂ। ਮਿਹਰਬਾਨੀ ਕਰਕੇ ਇਹਨਾਂ ਦਿਨਾਂ 'ਚ ਜਦੋਂ ਕਿ ਹੜ੍ਹ ਪੀੜਤ ਦਾ ਵਿੱਚ ਗਰੀਬ ਵਰਗ ਦਾ ਸਾਰੇ ਵਰਗਾਂ ਨੂੰ ਇਸ ਕਣਕ ਦੀ ਲੋੜ ਆ ਤੇ ਇਹ ਰਲ ਕੇ ਚੋਰੀ ਕਰ ਰਿਹਾ, ਜੋ ਕਿ ਸਰਾਸਰ ਸਰਕਾਰ ਨਾਲ ਬੇਇਨਸਾਫੀ ਔਰ ਸਰਕਾਰ ਦੇ ਕੰਮ ਵਿੱਚ ਦਖਲਅੰਦਾਜ਼ੀ ਦੇ ਰਹੇ। ਹੜ੍ਹਾਂ ਦੇ ਦਿਨਾਂ 'ਚ ਇਹਨਾਂ ਨੂੰ ਕਣਕ ਦੇ ਵਿੱਚ ਪਹਿਲੀ ਗੱਲ ਤਾਂ ਕਦੀ ਵੀ ਨਹੀਂ ਚਾਹੀਦੀ, ਲੇਕਿਨ ਹੜ੍ਹਾਂ ਦੇ ਦਿਨਾਂ 'ਚ ਇਹਨਾਂ ਨੂੰ ਇਹ ਗੱਡੀ ਉੱਥੇ ਲੈ ਜਾਂਦੇ ਨਾ ਜਿੱਥੇ ਹੜ੍ਹ ਪੀੜਤ ਨੇ, ਸਾਨੂੰ ਕੋਈ ਰੋਸ ਨਹੀਂ ਸੀਗਾ।
ਹਾਂਜੀ, ਕੱਲ ਰਾਤ ਨੂੰ 80 ਦੇ ਕਰੀਬ ਕਣਕ ਫੜੀ ਗਈ ਸਰਕਾਰੀ ਕਿਸੇ ਗੋਦਾਮ ਚੋਂ। ਕੀ ਸੀ ਸਾਰਾ ਮਾਮਲਾ ਜੀ?
ਕੱਲ੍ਹ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਡੀਪੂ ਦੀ ਕਣਕ ਆ, ਮਤਲਬ ਵੀ ਹਰਜਿੰਦਰ ਸਿੰਘ ਸਨ of Singara Singh ਵਾਸੀ ਫਤਿਹਗੜ ਚੂੜੀਆਂ ਨੇ ਆਪਣੀ ਗੱਡੀ ਲੋਡ ਕਰਕੇ ਆਪਣੇ ਘਰ ਲਾਈ ਹੋਈ ਹੈ, ਜਿਸ ਤੇ ਉਹ ਕਣਕ ਨੂੰ ਬਰਾਮਦ ਕਰਕੇ ਇੰਸਪੈਕਟਰ ਵਿਜੇ ਕੁਮਾਰ DFC Dera Baba Nanak ਦੀ ਸਟੇਟਮੈਂਟ ਤੇ FIR lodge ਕੀਤੀ ਗਈ। FIR number 113 dated 28/8/25 under section 7 EC Act ਦਰਜ ਕੀਤੀ ਗਈ ਹੈ, ਜਿਸ ਦੀ ਤਫਤੀਸ਼ ਚੱਲ ਰਹੀ ਹੈ। ਜੋ ਵੀ ਤਫਤੀਸ਼ 'ਚ ਅਗਲੇ ਤੱਥ ਸਾਹਮਣੇ ਆਉਣਗੇ ਤੇ ਉਹਦੇ ਅਨੁਸਾਰ ਅਗਲੀ ਤਫਤੀਸ਼।
ਇਹ ਕਿੱਥੋਂ ਕਣਕ ਲੈ ਕੇ ਆਏ ਸੀ?
ਇਹ ਗੋਦਾਮ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਪੈਂਦਾ, ਨਿੱਕੋ ਸਰਾਂ ਗੋਦਾਮ ਤੋਂ। ਨਿੱਕੋ ਸਰਾਂ ਗੋਦਾਮ ਤੋਂ ਲੈ ਕੇ ਆਏ ਸੀ।
ਇਹਨਾਂ ਗਾਂਹ ਵੇਚਣੀ ਸੀ?
ਇਹ ਹੁਣ ਚੱਲ ਰਹੀ ਤਫਤੀਸ਼, ਇਹਨਾਂ ਆਪਣੇ ਘਰ ਖੜੀ ਕੀਤੀ ਸੀ ਗੱਡੀ ਲਾ ਕੇ, ਤੇ ਇਹ ਹੁਣ ਤਫਤੀਸ਼ ਦੌਰਾਨ ਜਿਹੜਾ ਵੀ ਤੱਥ ਸਾਹਮਣੇ ਪਤਾ ਲੱਗ ਜੂ।
ਤੇ ਇਹ 'ਚ ਹੋਰ ਵੀ ਕੋਈ ਤੱਥ ਇਹਨਾਂ ਦੇ ਨਾਲ ਵੀ ਆ ਕਿ ਇਕੱਲੇ ਨੇ?
ਉਹ ਚੱਲ ਰਹੀ ਤਫਤੀਸ਼, ਡੀਪੂ ਹੋਲਡਰ ਦੇ ਨਾਲ ਉਹਦੇ ਅਗੇਂਸਟ ਵੀ ਮਤਲਬ FIR lodge ਹੋਈ, ਦੋਵਾਂ ਦੇ ਬਾਈ ਨੇਮ ਹੋਈ।
ਡੀਪੂ ਹੋਲਡਰ ਕਿਹੜਾ ਜੀ?
ਇਹ ਸਿਸਰੇਵਾਲ ਦਾ ਵਾ।
ਤੇ ਕੀ ਨਾਮ ਦਾ?
ਸਿਸਰੇਵਾਲ ਦਾ ਹੈ, ਗੁਰਮੀਤ ਸਿੰਘ ਸਨ of Ram Singh.
ਅੱਛਾ, ਡੀਪੂ ਹੋਲਡਰ ਤੇ ਤੇ ਗੱਡੀ ਵਾਲੇ ਤੇ ਹਰਜਿੰਦਰ ਸਿੰਘ ਤੇ।
ਹਾਂਜੀ, ਬਾਕੀ ਤਫਤੀਸ਼ ਚੱਲ ਰਹੀ ਹੈ ਜੋ ਵੀ।
ਤੇ ਗ੍ਰਿਫਤਾਰੀ ਕਿਹਦੀ ਹੋਈ?
ਗ੍ਰਿਫਤਾਰੀ ਆ ਆਪਣੇ ਆਪਣੇ ਹਾਂ ਹਰਜਿੰਦਰ ਸਿੰਘ ਦੀ।
ਅੱਛਾ, ਤੇ ਅੱਛਾ ਜੀ, ਇਹਦੀ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਹੋ ਗਈ?
ਹੋ ਗਈ।